ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਤਹਿਤ ਗਣਿਤ ਦੇ ਜਿਹੜੇ ਪ੍ਰੈਕਟਿਸ ਪੇਪਰ ਆ ਉਹ ਕਰਦੇ ਪਏ ਆ। ਚਾਰ ਨੰਬਰ ਪ੍ਰੈਕਟਿਸ ਪੇਪਰ ਆਪਾਂ ਸ਼ੁਰੂ ਕੀਤਾ, ਜਿਹਦੇ ਦਸ ਸਵਾਲ ਕਰ ਚੁੱਕੇ ਆ। ਗਿਆਰਾਂ ਨੰਬਰ ਸਵਾਲ ਦੇ ਉੱਤੇ ਪਹੁੰਚ ਗਏ ਬੇਟਾ, ਤਾਂ ਧਿਆਨ ਦੇ ਨਾਲ ਦੇਖਣਾ ਗਿਆਰਾਂ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ। ਬਵੰਜਾ ਡਿਗਰੀ ਦਾ ਸੰਪੂਰਕ ਕੋਣ ਕੀ ਹੋਵੇਗਾ? ਬੇਟਾ ਮੈਂ ਤੁਹਾਨੂੰ ਪਿਛਲੇ ਪੇਪਰ ਦੇ ਵੇਰੇ ਵੀ ਦੱਸਿਆ ਸੀ ਵੀ ਸੰਪੂਰਕ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ, ਠੀਕ ਹੈ, ਤੇ ਪੂਰਕ ਕੋਣਾਂ ਦਾ ਜੋੜ ਨੱਬੇ ਡਿਗਰੀ ਹੁੰਦਾ। ਇਹ ਹੁਣ ਤੁਸੀਂ ਬੇਟਾ ਆਪ ਚੇਤੇ ਰੱਖਣਾ। ਹੁਣ ਉਹ ਪੁੱਛ ਰਿਹਾ ਬਵੰਜਾ ਦਾ ਸੰਪੂਰਕ ਕੋਣ, ਇਹਦਾ ਮਤਲਬ ਬਵੰਜਾ, ਆਪਾਂ ਸੰਪੂਰਕ ਕੋਣ ਦੋ ਹੁੰਦੇ ਆ ਨਾ, ਬਵੰਜਾ ਜਮਾ x ਬਰਾਬਰ ਇੱਕ ਸੌ ਅੱਸੀ, ਠੀਕ ਹੈ ਬੇਟਾ। ਤਾਂ x ਦੀ x ਦੀ ਵੈਲਿਊ ਕੱਢਣੀ ਆਪਾਂ, ਸੰਪੂਰਕ ਕੋਣ ਲੱਭਣਾ ਨਾ, ਤਾਂ x ਬਰਾਬਰ ਇੱਕ ਸੌ ਅੱਸੀ ਘਟਾਓ ਬਵੰਜਾ, ਠੀਕ ਹੈ। ਇਹ ਤੁਸੀਂ ਘਟਾਓ ਕਰ ਲੈਣੇ ਆ, ਘਟਾਓ ਕਰੋਗੇ ਜਦੋਂ ਇਹਦੇ ਥੱਲੇ ਲਿਖ ਕੇ ਕਰ ਲਿਓ ਜੇ ਤੁਹਾਨੂੰ ਨਹੀਂ ਆਉਂਦੇ ਤਾਂ। ਦਸਾਂ ਚੋਂ ਦੋ ਗਏ ਅੱਠ, ਇੱਥੇ ਰਹਿ ਗਏ ਸੀ ਸੱਤ, ਸੱਤਾਂ ਚੋਂ ਪੰਜ ਗਏ ਦੋ, ਇੱਕ ਦਾ ਇੱਕ, ਇੱਕ ਸੌ ਅਠਾਈ ਡਿਗਰੀ ਹੈ ਜਿਹੜਾ ਇਹ ਉੱਤਰ ਆ ਜਾਣਾ, ਠੀਕ ਹੈ ਬੇਟਾ। ਇਹ ਧਿਆਨ ਰੱਖਣਾ ਇੱਕ ਸੌ ਅਠਾਈ ਡਿਗਰੀ। ਜੇ ਬੇਟਾ ਉਹ ਪੁੱਛ ਲਵੇ ਤੁਹਾਨੂੰ ਵੀ ਇਹਦਾ ਪੂਰਕ ਕੋਣ ਦੱਸੋ, ਇਹ ਵੈਸੇ ਤੁਹਾਨੂੰ ਉੱਤਰ ਆਹ ਪੁੱਛਿਆ ਉਹਨੇ ਇੱਕ ਸੌ ਅਠਾਈ ਡਿਗਰੀ ਆਹੀ ਆਉਣਾ ਆ, ਠੀਕ ਹੈ। ਮੰਨ ਲਓ ਜੇ ਤੁਹਾਨੂੰ ਉਹ ਪੁੱਛ ਲੈਂਦਾ ਵੀ ਇਹਦਾ ਪੂਰਕ ਕੋਣ ਦੱਸੋ, ਤਾਂ ਫਿਰ ਬੇਟਾ ਪੂਰਕ ਕੋਣ ਲਈ ਮੈਂ ਤੁਹਾਨੂੰ ਐਡੀਸ਼ਨਲ ਦੱਸ ਰਿਹਾ ਵੀ ਪੂਰਕ ਕੋਣਾਂ ਦਾ ਜੋੜ ਜੇ ਤੁਹਾਨੂੰ ਪਤਾ ਆ ਇੱਕ ਸੌ, ਪੂਰਕ ਕੋਣਾਂ ਦਾ ਜੋੜ ਨੱਬੇ ਡਿਗਰੀ ਹੁੰਦਾ, ਤਾਂ ਤੁਸੀਂ ਕੀ ਕਰਨਾ, ਬਵੰਜਾ ਬਵੰਜਾ ਜਮਾ x ਬਰਾਬਰ ਨੱਬੇ, ਤਾਂ x ਬਰਾਬਰ ਨੱਬੇ ਮਾਈਨਸ ਬਵੰਜਾ, ਤਾਂ ਇਹ ਆ ਜਾਣਾ ਅਠੱਤੀ ਡਿਗਰੀ, ਅਠੱਤੀ ਡਿਗਰੀ। ਇਹ ਇੱਕ ਸੌ ਅਠਾਈ ਡਿਗਰੀ ਸੰਪੂਰਕ ਹੈ, ਸੰਪੂਰਕ ਕੋਣ ਆ, ਤੇ ਆਹ ਪੂਰਕ ਕੋਣ ਆ, ਠੀਕ ਹੈ ਬੇਟਾ। ਤੁਹਾਨੂੰ ਗੱਲ ਸਮਝਾਤੀ, ਪੇਪਰ 'ਚ ਜਿਹੜਾ ਆ ਗਿਆ ਪੂਰਕ ਪੁੱਛ ਲਵੇ ਸੰਪੂਰਕ ਪੁੱਛ ਲਵੇ, ਹੁਣ ਤੁਸੀਂ ਉੱਤਰ ਦੇ ਸਕਦੇ ਆ। ਹੁਣ ਬੇਟਾ ਅੱਗੇ ਆ ਗਿਆ ਬਾਰਾਂ ਨੰਬਰ ਸਵਾਲ। ਬਾਰਾਂ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ, ਇੱਕ ਵਰਗ ਦਾ ਖੇਤਰਫਲ ਚਾਰ ਏ ਦੀ ਪਾਵਰ ਦੋ ਹੈ, ਵਰਗ ਤੇ ਉਸ ਦੀ ਪਰਿਮਿਤੀ ਕੀ ਹੈ? ਇੱਕ ਵਰਗ ਦਾ ਖੇਤਰਫਲ, ਇੱਕ ਵਰਗ ਦਾ ਖੇਤਰਫਲ ਚਾਰ ਏ ਸਕੁਏਅਰ ਹੈ, ਤਾਂ ਠੀਕ ਹੈ ਬੇਟਾ। ਵਰਗ ਦਾ ਖੇਤਰਫਲ ਕੀ ਹੁੰਦਾ? ਵਰਗ ਦਾ ਖੇਤਰਫਲ ਬਰਾਬਰੇ ਭੁਜਾ ਗੁਣਾ ਭੁਜਾ ਹੁੰਦਾ ਹੈ, ਠੀਕ ਹੈ। ਤਾਂ ਬੇਟਾ ਇਹ ਦਿੱਤਾ ਹੋਇਆ ਚਾਰ ਏ ਦੀ ਪਾਵਰ ਦੋ, ਤੇ ਭੁਜਾ ਕਿਵੇਂ ਕੱਢਾਂਗੇ? ਜੇ ਇੱਥੇ ਭੁਜਾ ਗੁਣਾ ਭੁਜਾ। ਠੀਕ ਹੈ, ਸਿਰਫ ਤੁਹਾਨੂੰ ਸਮਝਾਉਣ ਲਈ ਹੈ ਬੇਟਾ, ਦੋਵੇਂ ਪਾਸੇ ਅਸੀਂ ਵਰਗਮੂਲ ਕਰ ਦਿੰਨੇ ਆ। ਵੈਸੇ ਵਰਗਮੂਲ ਦਾ ਕਨਸੈਪਟ ਹੈ ਨਹੀਂ, ਪਰ ਤੁਸੀਂ ਚੇਤੇ ਰੱਖਣਾ ਵੀ ਦੋਵਾਂ ਚੋਂ ਇੱਕ ਸਾਂਝਾ ਕੱਢ ਲੈਣਾ ਹੁੰਦਾ। ਇਧਰੋਂ ਆਪਾਂ ਭੁਜਾ ਸਾਂਝੀ ਕੱਢ ਲਈ, ਭੁਜਾ ਬਰਾਬਰੇ ਚਾਰ ਦਾ ਵਰਗਮੂਲ ਦੋ। ਇਹਨੂੰ ਆਪਾਂ ਬੇਟਾ ਇਦਾਂ ਕਰ ਸਕਦੇ ਹਾਂ ਨਾ, ਦੋ ਗੁਣਾ ਦੋ ਗੁਣਾ a ਗੁਣਾ a। ਤਾਂ ਬੇਟਾ ਇੱਕ ਦੂਆ ਸਾਂਝਾ ਨਿਕਲ ਆਇਆ, ਇੱਕ a ਸਾਂਝਾ ਨਿਕਲ ਆਇਆ, ਦੋ a ਆ ਗਈ ਇੱਕ ਭੁਜਾ ਵਰਗ ਦੀ। ਇੱਕ ਵਰਗ ਜਿਹਦੀ ਭੁਜਾ ਦੋ a ਆ ਗਈ ਸਾਡੇ ਕੋਲੇ। ਤਾਂ ਕੀ ਕਹਿੰਦਾ ਪਿਆ ਹੈ? ਉਸ ਦਾ ਘੇਰਾ, ਉਸ ਦਾ ਪਰਿਮਿਤੀ, ਪਰਿਮਿਤੀ ਹੁੰਦੀ ਹੈ ਚਾਰੇ ਪਾਸਿਆਂ ਦਾ, ਆ ਵੀ ਦੋ a, ਆ ਵੀ ਦੋ a, ਆ ਵੀ ਦੋ a। ਤਾਂ ਘੇਰਾ, ਵਰਗ ਦਾ ਘੇਰਾ ਕੀ ਹੁੰਦਾ? ਚਾਰ ਗੁਣਾ ਭੁਜਾ। ਤਾਂ ਚਾਰ ਗੁਣਾ ਦੋ a, ਇਹ ਬਣ ਗਿਆ ਬੇਟਾ ਅੱਠ a। ਠੀਕ ਹੈ ਬੇਟਾ, ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਬਾਰਾਂ ਨੰਬਰ ਸਵਾਲ ਦਾ ਆਲਟਰਨੇਟਿਵ ਆਨਸਰ ਕੀ ਦਿੰਦਾ ਪਿਆ? ਅੱਠ ਏ ਆ, ਤਿੰਨ ਤਿੰਨ ਨੰਬਰ ਦੇ ਉੱਤੇ ਦਿੰਦਾ ਪਿਆ ਅੱਠ ਏ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਰਾਂ, ਇਕਵੰਜਾ ਅਤੇ ਅਠਾਹਠ ਦਾ ਮਹੱਤਮ ਸਮਾਵਰਤਕ ਕੀ ਹੈ? ਇਹ ਬੇਟਾ ਹਿੱਟ ਐਂਡ ਟਰਾਇਲ ਮੈਥਡ ਦੇ ਨਾਲ ਵੀ ਤੁਸੀਂ ਕਰ ਸਕਦੇ ਆ। ਠੀਕ ਹੈ, ਜਾਂ ਤਾਂ ਇਹਨੂੰ ਲੰਬੀ ਭਾਗ, ਅਠਾਹਠ ਨੂੰ ਰੱਖੋ ਵਿੱਚ ਤੇ ਇਕਵੰਜਾ ਤੇ ਭਾਗ ਕਰੋ, ਇਕਵੰਜਾ ਏਕਮ ਇਕਵੰਜਾ, ਸਤਾਰਾਂ ਆ ਗਏ ਇੱਥੇ, ਇਕਵੰਜਾ ਸਤਾਰੋ ਤੀਆਂ ਇਕਵੰਜਾ, ਜਿੱਥੇ ਬਾਕੀ ਜ਼ੀਰੋ ਬਚ ਗਏ, ਜਿਹੜਾ ਭਾਜਕ ਹੁੰਦਾ ਆ ਉਹੋ ਹੀ ਉੱਤਰ ਹੁੰਦਾ ਸਾਡਾ, ਸਤਾਰਾਂ ਉੱਤਰ ਆ ਗਿਆ। ਤਾਂ ਬੇਟਾ ਇਹਨੂੰ ਹਿੱਟ ਐਂਡ ਟਰਾਇਲ ਮੈਥਡ ਨਾਲ ਵੀ ਤੁਸੀਂ ਕਰ ਸਕਦੇ ਆ। ਉਹਦੇ 'ਚ ਕੀ ਹੈ, ਤੁਸੀਂ ਭਾਗ ਦੇ ਕੇ ਦੇਖ ਲਓ, ਸਤਾਰਾਂ ਤੀਆ ਇਕਵੰਜਾ, ਸਤਾਰੋ ਚੌਕੀ ਅਠਾਹਠ। ਠੀਕ ਹੈ, H C F highest common factor ਹੁੰਦਾ ਜਿਹੜਾ ਦਿੱਤੀਆਂ ਸੰਖਿਆਵਾਂ ਨੂੰ ਪੂਰਾ ਪੂਰਾ ਵੰਡਦਾ ਆ। ਠੀਕ ਹੈ ਬੇਟਾ, ਤਾਂ ਅੱਗੇ ਬੇਟਾ ਆ ਗਿਆ ਸਵਾਲ ਨੰਬਰ ਚੌਦਾਂ, ਪੰਜ ਬਟਾ ਉੱਨੀ ਵਿੱਚ ਕੀ ਜੋੜੀਏ ਕਿ ਜੋੜਫਲ ਇੱਕ ਹੋ ਜਾਵੇ? ਤਾਂ ਆਪਾਂ ਮੰਨ ਲੈਂਦੇ x ਜੋੜ ਲਈਏ, ਪੰਜ ਬਟਾ ਉੱਨੀ ਜਮਾ x ਬਰਾਬਰ ਇੱਕ। ਠੀਕ ਹੈ, ਤਾਂ x ਪੰਜ ਬਟਾ ਉੱਨੀ ਵਿੱਚ ਕੀ ਜੋੜੀਏ ਕਿ ਜੋੜਫਲ ਇੱਕ ਹੋ ਜਾਵੇ? ਪੰਜ ਬਟਾ ਉੱਨੀ ਜਮਾ x ਬਰਾਬਰ ਇੱਕ। ਤਾਂ x ਬਰਾਬਰ, x ਦੀ ਕੀਮਤ ਕੱਢਣੀ ਹੈ, ਪੰਜ ਬਟਾ ਉੱਨੀ ਨੇ ਉਧਰ ਚਲ ਜਾਣਾ, ਮਾਈਨਸ ਇੱਥੇ ਜਮਾ ਦੇ ਆ ਪੰਜ ਬਟਾ ਉੱਨੀ, ਉਧਰ ਜਾ ਕੇ ਮਾਈਨਸ ਦੇ ਬਣ ਜਾਣੇ, x ਬਰਾਬਰ ਇੱਕ ਮਾਈਨਸ ਪੰਜ ਬਟਾ ਉੱਨੀ। ਤਾਂ ਉੱਨੀ ਏਕਮ ਉੱਨੀ ਮਾਈਨਸ ਪੰਜ ਚੌਦਾਂ, ਚੌਦਾਂ ਬਟੇ ਉੱਨੀ, ਉੱਨੀ ਏਕਮ ਉੱਨੀ, ਇੱਥੇ ਆਪਾਂ ਸਹੀ ਬਟੇ ਨਾਲ ਕਰ ਲੈਂਦੇ, ਉੱਨੀ ਏਕਮ ਉੱਨੀ ਮਾਈਨਸ ਪੰਜ ਬਰਾਬਰ ਚੌਦਾਂ ਬਟਾ ਉੱਨੀ ਉੱਤਰ ਆ ਗਿਆ ਸਾਡਾ। ਤਾਂ ਆਪਾਂ ਦੇਖਦੇ ਹਾਂ, ਆਹ ਦੇਖੋ ਬੇਟਾ, ਚਾਰ ਨੰਬਰ ਦੇ ਉੱਤੇ ਚੌਦਾਂ ਬਟਾ ਉੱਨੀ ਉੱਤਰ ਦਿੰਦਾ ਪਿਆ ਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਦਰਾਂ। ਠੀਕ ਹੈ, ਪੰਦਰਾਂ ਨੰਬਰ ਸਵਾਲ ਦੇ ਵਿੱਚ ਵੀ ਕੀ ਕਹਿੰਦਾ ਪਿਆ? ਕਹਿੰਦਾ ਜੇਕਰ ਛੇ ਐਕਸ ਜਮ੍ਹਾਂ ਇੱਕ ਬਰਾਬਰ ਇਕੱਤੀ ਹੋਵੇ ਤਾਂ x ਦਾ ਮਾਨ ਪਤਾ ਕਰੋ। ਇਹ ਸੌਖਾ ਹੀ ਹੈ ਬੇਟਾ, ਛੇ ਐਕਸ ਜਮ੍ਹਾਂ ਇੱਕ ਬਰਾਬਰ ਇਕੱਤੀ। ਮੈਂ ਤੁਹਾਨੂੰ ਪਹਿਲਾਂ ਸਵਾਲਾਂ 'ਚ ਦੱਸਿਆ ਸੀ, ਜਮ੍ਹਾਂ ਦੀ ਰਕਮ ਉੱਧਰ ਜਾ ਕੇ ਘਟਾਓ 'ਚ ਬਦਲਦੀ ਹੈ, ਘਟਾਓ ਦੀ ਜਮ੍ਹਾਂ ਦੀ ਰਕਮ ਉੱਧਰ ਜਾ ਕੇ ਘਟਾਓ 'ਚ ਬਦਲ ਜਾਂਦੀ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ, ਗੁਣਾ ਦੀ ਰਕਮ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਗੁਣਾ 'ਚ ਬਦਲਦੀ। ਬਸ ਇਹ ਬੇਟਾ ਜਮ੍ਹਾਂ ਦਾ ਇੱਕ ਹੈ, ਇਹਨੇ ਉੱਧਰ ਜਾ ਕੇ ਘਟਾਓ 'ਚ ਬਦਲ ਜਾਣਾ। ਛੇ ਐਕਸ ਬਰਾਬਰ ਇਕੱਤੀ ਘਟਾਓ ਇੱਕ, ਤਾਂ ਛੇ ਐਕਸ ਬਰਾਬਰ ਤੀਹ ਆ ਗਿਆ ਬੇਟਾ। ਤੇ ਆਹ ਜਿਹੜੀ ਗੁਣਾ ਆ ਆਪਸ ਦੇ ਵਿੱਚ, ਗੁਣਾ ਉੱਧਰ ਜਾ ਕੇ ਭਾਗ 'ਚ ਬਦਲ ਜਾਂਦੀ, ਛੇ ਨੇ ਇੱਧਰ ਜਾ ਕੇ ਭਾਗ ਹੋ ਜਾਣਾ, ਛੇ ਪੰਜ ਆ ਤੀਹ। ਤਾਂ ਬੇਟਾ ਉੱਤਰ ਆ ਗਿਆ ਸਾਡਾ x ਬਰਾਬਰ ਪੰਜ। ਤਾਂ ਆਪਾਂ ਆਲਟਰਨੇਟਿਵ ਆਨਸਰ ਇੱਕ ਦੇ ਵਿੱਚ ਬੇਟਾ ਪੰਜ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਦਰਾਂ। ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।